ਕੀ ਕਹਿਣਾ ਚਾਹੁੰਦੇ ਜੀ ਪਹਿਲਾਂ?
ਬਹੁਤ ਧੰਨਵਾਦੀ ਹਾਂ ਪ੍ਰਧਾਨ ਸਾਹਿਬ ਦੇ, ਹਨਾ, ਚਲੋ ਉਹਨਾਂ ਸਾਡੀ ਮੁਸ਼ਕਲ ਨੂੰ ਹੱਲ ਕੀਤਾ, ਹਨਾ।
ਠੀਕ ਹੈ, ਤੇ ਕਿੰਨੇ ਚਿਰ ਤੋਂ ਕੰਮ ਲਟਕਿਆ ਪਿਆ ਸੀ?
ਇਹ ਤਾਂ 12-13 ਸਾਲ ਤੋਂ ਸੀ। 12-13 ਸਾਲ ਤੋਂ ਸਰਕਾਰਾਂ ਹੋਰ ਵੀ ਆਈਆਂ, ਬਾਹਰ ਦੀਆਂ ਚੱਲ ਗਈਆਂ।
ਤੇ 12-13 ਸਾਲ ਤੋਂ ਫਿਰ ਲੰਘਣਾ ਕਿੱਦਾਂ ਮੁਸ਼ਕਲ, ਜਿੱਦਾਂ ਬਾਰਿਸ਼ ਦੇ ਵਿੱਚ, ਬਰਸਾਤ ਦੇ ਵਿੱਚ ਬੜਾ ਦਿੱਕਤ ਹੈ ਜੀ।
ਡਿੱਗਦੇ ਰਹੇ ਜੀ। ਡਿੱਗਦੇ ਰਹੇ ਚਿੱਕੜ ਤੇ, ਬੁਰਾ ਹਾਲ ਆ ਵੀ ਲੋਕਾਂ ਨੇ ਆਪ ਕੀਤਾ।
ਹਾਂ, ਬਹੁਤ ਠੀਕ ਹੈ ਜੀ। ਗਲੀ ਬਾਰੇ।
ਬਹੁਤ ਚੰਗਾ ਕੰਮ ਹੋ ਰਿਹਾ ਜੀ, ਪ੍ਰਧਾਨ ਜੀ ਬਹੁਤ ਵਧੀਆ ਕੰਮ ਕਰਵਾ ਰਹੇ ਆ।
ਗਲੀ ਬਾਰੇ।
ਸਭ ਤੋਂ ਪਹਿਲੇ ਤੇ ਬਹੁਤ ਧੰਨਵਾਦੀ ਹਾਂ ਪ੍ਰਧਾਨ ਸਾਹਿਬ ਉਹਨਾਂ ਦਾ, ਜਿਨ੍ਹਾਂ ਨੇ ਆਪਣਾ ਇਲੈਕਸ਼ਨਾਂ ਦੇ ਵਿੱਚ ਜੋ ਵਾਅਦਾ ਕੀਤਾ ਸੀ, ਉਹ ਆਪਣਾ ਬਖੂਬੀ ਨਿਭਾਇਆ ਔਰ ਪੂਰਾ ਕੀਤਾ ਹੈ। ਔਰ ਬਹੁਤ ਖੁਸ਼ੀ ਹੈ ਸਾਰੇ ਮੁਹੱਲੇ ਨੂੰ ਕਿ ਜਿਹੜਾ ਇਹ ਗਲੀਆਂ ਦਾ ਕੰਮ ਹੈ 13 ਸਾਲਾਂ ਤੋਂ ਰੁਕਿਆ ਹੋਇਆ, ਜੋ ਅੱਜ ਜਿਹੜਾ ਅੱਜ ਉਹਦਾ ਉਦਘਾਟਨ ਕੀਤਾ ਗਿਆ।
प्रधान साहब का, इन्होंने काम करवाया, काफ़ी साल से काम रुका हुआ था, तो अभी हो जाए तो उसके लिए बहुत बहुत शुक्रिया।
ਪ੍ਰਧਾਨ ਹੈਗੇ ਤੇ ਹਾਂਜੀ, ਗਲੀ ਦਾ ਕੰਮ ਬੜੇ ਚਿਰ ਤੋਂ ਰੁਕਿਆ 12 13।
ਅੱਜ ਅਸੀਂ ਮਹੱਲਾ ਰਿਖੀਪੁਰ ਵਾਰਡ ਨੰਬਰ 15 ਵਿੱਚ ਇਹ ਗਲੀ ਦਾ ਕੰਮ ਬਹੁਤ ਹੀ ਟਾਈਮ ਤੋਂ ਰੁਕਿਆ ਪਿਆ ਸੀ। ਕਮ ਸੇ ਕਮ 15 ਸਾਲ ਤੋਂ ਕੰਮ ਇੱਥੇ ਨਹੀਂ ਹੋਇਆ। ਕਈ ਆਏ, ਉਹਨਾਂ ਨੇ ਕੰਮ ਨਹੀਂ ਇੱਥੇ ਪੂਰੇ ਕਰਵਾ ਪਾਏ। ਜਦ ਮੈਨੂੰ ਆਉਣ ਦਾ ਇੱਥੇ ਮੌਕਾ ਲੱਗਾ ਤਾਂ ਮੈਂ ਇੱਥੇ ਇਹਨਾਂ ਦੇ ਵਿੱਚ ਆਇਆ ਸਟਾਰਟਿੰਗ ਇਲੈਕਸ਼ਨ ਦੇ ਟਾਈਮ, ਤਾਂ ਮੈਂ ਇਹਨਾਂ ਨੂੰ ਵਾਅਦਾ ਕੀਤਾ ਸੀਗਾ ਕਿ ਮੈਂ ਤੁਹਾਡੀ ਇਹ ਗਲੀ ਤੇ ਮਤਲਬ ਜੋ ਵੀ ਇਹਨਾਂ ਦੇ ਪੈਪਾਂ ਅੰਡਰਗਰਾਊਂਡ ਸਭ ਕੁਝ ਕਰਾਵਾਂਗਾ, ਤੇ ਅੱਜ ਉਹ ਮੈਂ ਇਹਨਾਂ ਨਾਲ ਵਾਅਦਾ ਪੂਰਾ ਕਰ ਰਿਹਾ ਆ। ਅੱਜ ਆਪਾਂ ਉਦਘਾਟਨ ਕਰ ਰਹੇ ਹਾਂ। ਮੈਂ ਇਹਨਾਂ ਪਬਲਿਕ ਕੋਲ ਹੀ, ਜਿਹੜੇ ਮੇਰੇ ਹੈਗੇ ਆ ਇੱਥੇ ਵਾਰਡ ਦੇ ਮੈਂਬਰ, ਇਹਨਾਂ ਕੋਲ ਹੀ ਮੈਂ ਅੱਜ ਉਦਘਾਟਨ ਕਰਵਾਇਆ ਆ। ਤਾਂ ਮੈਂ ਅੱਜ ਇਹਨਾਂ ਨੂੰ ਕਹਿਣਾ ਚਾਹੁੰਦਾ ਆ ਕਿ ਮੈਂ ਆਰਮੀ ਪਰਸਨ ਬੰਦਾ ਸੀ, ਮੈਂ ਵੀ ਸੋਚਦਾ ਸੀ ਕਿ ਮੈਂ ਇਹਨਾਂ ਦਾ ਵਾਅਦਾ ਪਹਿਲਾਂ ਪੂਰਾ ਕਰਾਂ, ਤੇ ਅੱਜ ਮੈਂ ਉਸ ਚੀਜ਼ ਤੇ ਖਰਾ ਉਤਰ ਗਿਆ ਇਹਨਾਂ ਦੇ ਨਿਗਾਹ 'ਚ ਵੀ। ਤਾਂ ਮੈਂ ਚਾਹੁੰਦਾ ਹਾਂ ਕਿ ਬਈ ਇਹਨਾਂ ਦੇ ਵਧੀਆ ਕੰਮ ਹੋਵੇ ਇੱਥੇ, ਠੀਕ ਹੈ ਜੀ। ਤੇ ਆਉਣ ਵਾਲੇ ਟਾਈਮ 'ਚ ਬਾਕੀ ਵੀ ਜੋ ਵਾਰਡ ਦੇ ਕੰਮ ਹੋਣਗੇ, ਉਹਨਾਂ ਨੂੰ ਵੀ ਆਪਾਂ ਕਰਾਂਗੇ। ਆਪਾਂ ਇੱਕ ਹੋਰ ਗਲੀ ਦਾ ਉਦਘਾਟਨ ਕਰਨਾ ਆ, ਉਹ ਆਪਣੇ ਆਦਰਸ਼ ਨਗਰ ਕਲੋਨੀ ਦੇ ਵਿੱਚ, ਉਹ 6.5 ਲੱਖ ਦੀ ਹੈ, 6 ਲੱਖ ਕੁਛ ਉਹਨਾਂ ਦਾ ਹੈ। ਤੇ ਇਹ
ਹਾਂਜੀ, ਅੱਜ ਕਿੰਨੀਆਂ ਗਲੀਆਂ ਦਾ ਉਦਘਾਟਨ ਕਰ ਰਹੇ?
ਅੱਜ ਦੋ ਗਲੀਆਂ ਦਾ ਆਪਾਂ ਉਦਘਾਟਨ ਕਰਾਂਗੇ।
ਠੀਕ ਹੈ, ਤੇ ਕਿੰਨੇ ਚਿਰ 'ਚ ਤਿਆਰ ਹੋ ਜਾਣਗੇ ਜੀ?
ਤੇ ਬਹੁਤ ਜਲਦ ਤਿਆਰ ਹੋਏਗੀ ਗਲੀ, ਅੱਜ ਤੋਂ ਇਹ ਕੰਮ ਸਟਾਰਟ ਹੋ ਜਾਏਗਾ ਇੱਥੇ ਦਾ, ਤੇ ਉਧਰ ਵੀ ਕੰਮ ਇਸ ਤੋਂ ਬਾਅਦ ਇਹਨਾਂ ਕੋਲ ਹੀ ਹੈ ਦੋਨੋਂ ਟੈਂਡਰ, ਤੇ ਆਪਣੇ ਬੱਸੀ, ਅਮਿਤ ਬੱਸੀ ਕੋਲ ਹੈ ਟੈਂਡਰ ਇੱਧਰ ਦੇ ਦੋਨੋਂ, ਤੇ ਇਹ ਦੋਨੋਂ ਜਲਦੀ ਜਲਦੀ ਕੰਮ ਨਿਪਟਾਉਣਗੇ ਇੱਥੇ।
ਓਕੇ।